ਪੰਜਾਬ ਦੇ ਵਿੱਚ ਜੇਲ੍ਹਾਂ ਦਾ ਪ੍ਰਸ਼ਾਸਨ ਆਏ ਦਿਨ ਸਵਾਲਾਂ ਦੇ ਘੇਰੇ ਵਿੱਚ ਰਹਿੰਦਾ ਆ। ਇੱਕ ਪਾਸੇ ਤਾਂ ਕਈ ਇਹੋ ਜਿਹੀਆਂ ਜੇਲ੍ਹਾਂ ਹੈਗੀਆਂ ਨੇ ਜਿਹੜੀਆਂ ਟੌਪ ਲਿਸਟ ਦੇ ਵਿੱਚ ਰਹਿੰਦੀਆਂ ਨੇ, ਜਿਨ੍ਹਾਂ ਉੱਤੇ ਸਵਾਲ ਚੁੱਕੇ ਜਾਂਦੇ ਨੇ, ਪਰ ਹਾਲ ਹੀ ਦੇ ਵਿੱਚ ਇੱਕ ਹੋਰ ਵੀਡੀਓ ਸਾਹਮਣੇ ਆ ਗਈ ਹੈ। ਜੇਲ੍ਹਾਂ ਦੇ ਵਿੱਚ ਕੈਦੀ ਕੀ ਕਰ ਰਹੇ ਨੇ, ਗੈਂਗਸਟਰਸ ਕੀ ਕਰ ਰਹੇ ਨੇ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਹ ਅੰਦਰ ਬੈਠੇ ਕੀ ਕਰ ਰਹੇ ਨੇ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਆਮ ਹੀ ਦਿਖ ਜਾਂਦਾ। ਜਿੰਨਾ ਮਰਜ਼ੀ ਲੁਕਾਉਣ ਦੀ ਕੋਈ ਕੋਸ਼ਿਸ਼ ਕਰੇ, ਕਿਤੇ ਨਾ ਕਿਤੇ ਉਹ ਵੀਡੀਓ ਨਿਕਲ ਆਉਂਦੀ ਹੈ। ਇੱਕ ਹੋਰ ਵੀਡੀਓ ਸਾਹਮਣੇ ਆ ਚੁੱਕੀ ਹੈ। ਇਹ ਵੀਡੀਓ ਜਿਹੜੀ ਹੈ ਲੁਧਿਆਣੇ ਦੀ ਦੱਸੀ ਜਾ ਰਹੀ ਹੈ। ਲੰਘੇ ਦਿਨ ਉਹ ਵੀਡੀਓ ਨੇ ਕਾਫੀ ਹਾਹਾਕਾਰ ਮਚਾਇਆ, ਪਰ ਉਸ ਦੇ ਉੱਤੇ ਹੁਣ ਵਿਰੋਧੀ ਧਿਰਾਂ ਦਾ ਹੀ ਟਿੱਕਾ ਟਿੱਪਣੀ ਸ਼ੁਰੂ ਹੋ ਗਈ ਹੈ। ਇੱਕ ਜੇਲ੍ਹ ਦੇ ਅੰਦਰ ਬਰਥਡੇ ਪਾਰਟੀ ਬਣਾਈ ਜਾ ਰਹੀ ਹੁੰਦੀ ਹੈ, ਕੈਦੀਆਂ ਵੱਲੋਂ ਜਸ਼ਨ ਮਨਾਇਆ ਜਾ ਰਿਹਾ ਹੁੰਦਾ, ਉਸ ਦੀ ਵੀਡੀਓ ਰਿਕਾਰਡਿੰਗ ਹੁੰਦੀ ਹੈ, ਲਾਈਵ ਵੀਡੀਓ ਸ਼ੇਅਰ ਕੀਤੀ ਜਾਂਦੀ ਹੈ ਆਪਣੇ ਪੇਜਾਂ ਦੇ ਉੱਤੇ, ਕੈਦੀ ਲਾਈਵ ਹੋ ਜਾਂਦੇ ਨੇ। ਉੱਥੇ ਸਵਾਲ ਖੜੇ ਹੁੰਦੇ ਨੇ ਕਿ ਜੇਲ੍ਹਾਂ ਦੇ ਅੰਦਰ smartphone, WiFi system, internet system ਕਿੱਥੋਂ ਆ ਗਿਆ? ਉਹ ਕੈਦੀ ਜਿਹੜੇ ਸਜ਼ਾ ਕੱਟ ਰਹੇ ਨੇ ਉਹਨਾਂ ਦੇ ਕੋਲ ਇੰਨੀਆਂ ਸੁਵਿਧਾਵਾਂ ਜੇਲ੍ਹ ਦੇ ਅੰਦਰ ਹੀ ਮੌਜੂਦ ਨੇ। ਔਰ ਦੂਜੇ ਪਾਸੇ ਫਿਰ ਗੱਲਾਂ ਕੀਤੀਆਂ ਜਾਂਦੀਆਂ ਕਿ ਆਖਰਕਾਰ ਜੇਲ੍ਹਾਂ ਦੇ ਵਿੱਚੋਂ ਨੈਕਸਸ ਕਿੱਦਾਂ ਚੱਲਦੇ ਪਏ ਨੇ, ਜੇਲ੍ਹਾਂ ਦੇ ਵਿੱਚੋਂ ਮਰਡਰ ਪਲਾਨ ਕਿੱਦਾਂ ਹੋ ਰਹੇ ਨੇ, ਜੇਲ੍ਹਾਂ ਦੇ ਵਿੱਚੋਂ ਡਰੱਗ ਰੈਕਟ ਕਿੱਦਾਂ ਚੱਲਦੇ ਪਏ ਨੇ, ਇਹਦੇ ਉੱਤੇ ਚਰਚਾਵਾਂ ਕੀਤੀਆਂ ਜਾਂਦੀਆਂ ਨੇ। ਹਾਲ ਹੀ ਦੇ ਵਿੱਚ ਇਹ ਵੀਡੀਓ ਵਾਇਰਲ ਹੋ ਰਹੀ ਹੈ। ਲਗਾਤਾਰ ਲੰਘੇ ਦਿਨ ਤੇ ਕਾਫੀ ਵੱਡੇ ਪੱਧਰ ਤੇ ਇਸ ਵੀਡੀਓ ਨੂੰ ਉਭਾਰਿਆ ਗਿਆ ਔਰ ਲੁਧਿਆਣੇ ਦੇ ਜੇਲ੍ਹ ਦੀ ਦੱਸੀ ਜਾ ਰਹੀ ਹੈ ਵੀਡੀਓ। ਇਸ ਜੇਲ੍ਹ ਦੇ ਵਿੱਚ ਕੈਦੀ ਜਸ਼ਨ ਮਨਾਉਂਦੇ ਨਜ਼ਰ ਆ ਰਹੇ ਨੇ, ਵੀਡੀਓ ਬਣਾਉਂਦੇ ਨਜ਼ਰ ਆ ਰਹੇ ਨੇ ਆਪਣੀ ਪਾਰਟੀ ਦੀ, ਔਰ ਉਸ ਪਾਰਟੀ ਦੇ ਵਿੱਚ ਗਾਣੇ ਲੱਗੇ ਹੋਏ ਨੇ, ਕੈਦੀ ਨੱਚਦੇ ਪਏ ਨੇ ਔਰ ਹੱਸਦੇ ਮਜ਼ਾਕ ਕਰਦੇ ਪਏ ਨੇ। ਹੱਸਣ ਮਜ਼ਾਕ ਕਰਨ 'ਚ ਕੋਈ ਗਲਤ ਗੱਲ ਨਹੀਂ ਹੈਗੀ, ਪਰ ਜਦੋਂ ਡੈਕਰਮ ਦੀ ਗੱਲ ਆਉਂਦੀ ਹੈ, ਜਦੋਂ ਕਾਨੂੰਨ ਦੀ ਗੱਲ ਆਉਂਦੀ ਹੈ, ਜੇਲ੍ਹ ਦੇ ਅੰਦਰ ਫੋਨ ਆਉਣੇ, ਜੇਲ੍ਹ ਦੇ ਅੰਦਰ ਇਸ ਤਰ੍ਹਾਂ ਦੀਆਂ ਸੁਵਿਧਾਵਾਂ ਕੈਦੀਆਂ ਨੂੰ ਦੇਣੀਆਂ, ਇੱਥੇ ਵੱਡੇ ਸਵਾਲ ਖੜੇ ਹੁੰਦੇ ਨੇ ਔਰ ਇਹ ਸਵਾਲ ਵਿਰੋਧੀ ਧਿਰਾਂ ਨੇ ਚੱਕੇ ਵੀ ਨੇ। ਨਾਲ ਦੀ ਨਾਲ ਹੀ ਜੇਲ੍ਹ ਮੰਤਰੀ ਨੂੰ ਇਸ ਦੇ ਘੇਰਾਅ ਦੇ ਵਿੱਚ ਲਿਆ ਔਰ ਜੇਲ੍ਹ ਮੰਤਰੀ ਤੋਂ ਸਿੱਧੇ ਤੌਰ ਤੇ ਮੁਖਾਤਬ ਹੋ ਕੇ ਕਹਿੰਦੇ ਨੇ ਕਿ ਇਹ ਜੇਲ੍ਹਾਂ ਦੇ ਹਾਲ ਨੇ, ਕਿ ਇਹਨਾਂ ਜੇਲ੍ਹਾਂ ਦੇ ਵਿੱਚ ਇਹ ਉਹੀ ਜੇਲ੍ਹਾਂ ਨੇ ਜਿੱਥੇ ਜੈਮਰਸ ਲਾਏ ਗਏ ਨੇ, ਇਹ ਉਹੀ ਜੇਲ੍ਹਾਂ ਨੇ ਜਿੱਥੇ ਕੈਦੀਆਂ ਦੇ ਉੱਤੇ ਸਖਤ ਪਹਿਰਾ ਹੈਗਾ ਆ, ਜਿਸ ਨੂੰ ਲੈ ਕੇ ਲਗਾਤਾਰ ਭਾਸ਼ਣ ਦਿੱਤੇ ਜਾਂਦੇ ਨੇ ਕਿ ਜੇਲ੍ਹਾਂ ਦਾ ਪ੍ਰਸ਼ਾਸਨ ਹੁਣ ਹੋਰ ਵੀ ਐਕਟਿਵ ਹੈਗਾ, ਕਿ ਇਹੀ ਐਕਟਿਵਨੈਸ ਹੈਗੀ ਹੈ ਜੇਲ੍ਹਾਂ ਦੇ ਪ੍ਰਸ਼ਾਸਨ ਦੀ। ਇਹੋ ਜਿਹੇ ਸਵਾਲ ਚੁੱਕੇ ਜਾ ਰਹੇ ਨੇ ਤੇ ਉਸੇ ਲੀਹੀ ਦੇ ਵਿੱਚ ਨਵਜੋਤ ਸਿੱਧੂ ਵੀ ਤੰਜ ਕੱਸਦੇ ਨੇ। ਉਹਨਾਂ ਨੇ ਇਸ ਉੱਤੇ ਸਾਫ਼ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਿਆ ਔਰ ਨਾਲ ਦੀ ਨਾਲ ਹੀ ਜੇਲ੍ਹ ਮੰਤਰੀ ਦੇ ਮੁਖਾਤਬ ਹੋ ਕੇ ਟਵੀਟ ਵੀ ਕਰ ਦਿੱਤਾ ਤੇ ਬਿਆਨ ਵੀ ਜਾਰੀ ਕਰ ਦਿੱਤਾ। ਆਓ ਸੁਣਦੇ ਹਾਂ ਨਵਜੋਤ ਸਿੱਧੂ ਦਾ ਇਸ ਬਾਰੇ ਕੀ ਕਹਿਣਾ।
ਜੇਲ੍ਹਾਂ ਦੇ ਵਿੱਚ ਇੱਕ ਬੜੀ ਖਾਸ ਗੱਲ ਹੈ, ਜੇਲ੍ਹ ਮੰਤਰੀ ਸਾਹਿਬ ਨੇ, ਮੇਰੇ ਛੋਟੇ ਭਰਾ ਨੇ, ਕਦੇ ਕਿਸੇ ਜ਼ਮਾਨੇ 'ਚ ਮੈਨੂੰ ਗੁਰੂ ਕਹਿੰਦੇ ਹੁੰਦੇ, ਮੇਰੇ ਤਾਂ ਗੁਰੂ ਜੀ ਨੇ, ਜਦੋਂ ਆਊਟ ਹੁੰਦੇ ਨੇ ਮੈਂ ਟੀਵੀ ਬੰਦ ਕਰ ਦਿੰਦਾ ਸੀ। ਉਹ ਜੇਲ੍ਹ ਮੰਤਰੀ ਨੇ, ਮੈਂ ਉਹਨਾਂ ਨੂੰ ਪੁੱਛਦਾ, ਦਸ ਰੁਪਈਏ ਦੀ ਜਰਦੇ ਦੀ ਪੂੜੀ ਦੋ ਹਜ਼ਾਰ ਦੀ ਵਿਕਦੀ ਹੈ ਅੰਦਰ, ਕਿਉਂ? ਇਹੋ ਜਿਹਾ ਬਿਜ਼ਨਸ ਕਿਵੇਂ ਚੱਲ ਰਿਹਾ ਅੰਦਰ? ਤੇ ਤੁਸੀਂ ਕਹਿੰਦੇ ਹੋ ਵੀ ਗੈਂਗਸਟਰ ਅੰਦਰੋਂ ਚਲਾ ਰਹੇ ਨੇ ਔਰ ਗੈਂਗਸਟਰ ਇਹ ਸਾਰਾ ਕੁਝ ਕਰਾ ਰਹੇ ਨੇ। ਮੈਂ ਕਹਿੰਦਾ ਅਮਰੀਕਾ, ਕੈਨੇਡਾ, ਜਿੱਥੇ ਮਰਜ਼ੀ ਦੇਖ ਲਓ, ਜੇਲ੍ਹਾਂ ਦੇ ਆਲੇ ਦੁਆਲੇ ਸੈਟਲਾਈਟ ਲੱਗਿਆ ਹੋਇਆ, ਅੰਦਰ ਦਸ ਲੱਖ ਫੋਨ ਸਿੱਟ ਦਿਓ, ਇੱਕ ਨਹੀਂ ਚੱਲੂਗਾ।
ਤੁਸੀਂ ਟੂ ਜੀ ਲਾਉਂਦੇ ਹੋ ਜੈਮਰ ਤੇ ਗੈਂਗਸਟਰਾਂ ਦੇ ਕੋਲ ਫਾਈਵ ਜੀ ਫੋਨ, ਫਿਰ ਉਹਨਾਂ ਦੀਆਂ ਇੰਟਰਵਿਊਆਂ ਚੱਲਦੀਆਂ ਨੇ। ਇਹਦਾ ਮਤਲਬ ਤੁਸੀਂ ਉਹਨਾਂ ਨੂੰ ਤਾਂ ਵਰਤਦੇ ਹੋ। ਉਹਨਾਂ ਨੇ ਤਾਂ ਹਥਕੜੀਆਂ ਨੂੜੀਆਂ ਅੰਦਰ ਪਏ ਐ, ਉਹਨੂੰ ਤਾਂ ਦਿਖਾਉਂਦੇ ਹੋ ਵੀ ਇਹਨੇ ਐ ਕਹਿਤਾ, ਉਹਨੇ ਉਹ ਕਹਿਤਾ। ਕਰਾਉਣ ਵਾਲੇ ਤੇ ਹੈ ਹੀ ਹੋਰ ਕੋਈ। ਇੱਕ ਸੂਬੇ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ, ਇੱਕ ਸੂਬੇ ਨੂੰ ਇਹ ਦਿਖਾਉਣ ਦੀ ਸਾਜ਼ਿਸ਼ ਹੈ ਵੀ ਇੱਥੇ ਲਾਅ ਐਂਡ ਆਰਡਰ ਹੈ ਹੀ ਨਹੀਂ।
Subscribe to One India channel and never miss an update.